ਸਤਿ ਸ਼੍ਰੀ ਅਕਾਲ ਪੰਜਾਬੀਓ। ਪੰਜਾਬੀਓ, ਅੱਜ ਅਸੀਂ ਆਏ ਹੋਏ ਸੀ ਮੱਲਾਂ ਵਾਲਾ ਫਿਰੋਜ਼ਪੁਰ ਦੇ ਏਰੀਏ 'ਚ। ਇੱਥੇ ਹੜ੍ਹਾਂ ਨੇ ਬਹੁਤ ਭਾਰੀ ਨੁਕਸਾਨ ਕੀਤਾ ਹੈ। ਸੋ ਹੁਣ ਅਸੀਂ ਇੱਕ ਕਿਸ਼ਤੀ ਤੇ ਸਵਾਰ ਹੋ ਕੇ ਅਸੀਂ ਬਿਲਕੁਲ ਉਹਨਾਂ ਘਰਾਂ ਦੇ ਵਿੱਚ ਜਾ ਰਹੇ ਹਾਂ ਜਿੱਥੇ ਹੜ੍ਹਾਂ ਨੇ ਬਹੁਤ ਭਿਆਨਕ ਮਾਰ ਮਾਰੀ ਹੈ। ਸੋ ਇਹ ਤਸਵੀਰਾਂ ਸਿੱਧੀਆਂ ਮੈਂ ਇਸ ਲਈ ਦਿਖਾ ਰਿਹਾ ਤਾਂ ਜੋ ਸਰਕਾਰ ਦੇ ਕੰਨ ਤੇ ਕੋਈ ਜੂੰ ਸਰਕ ਸਕੇ, ਸਰਕਾਰ ਨੂੰ ਪਤਾ ਲੱਗ ਸਕੇ ਵੀ ਹਾਲਾਤ ਕੀ ਨੇ। ਦੇਖੋ, ਉੱਤੋਂ ਬੱਦਲ ਐਨ ਚੜ੍ਹਿਆ ਹੋਇਆ, ਮੀਂਹ ਪੈ ਰਿਹਾ ਤੇ ਆਹ ਘਰ ਦੇਖੋ ਸਾਰਾ ਡੁੱਬਿਆ ਪਿਆ ਜੀ, ਹੈਨਾ। ਜਿੱਧਰ ਵੀ ਨਿਗਾਹ ਜਾਂਦੀ ਹੈ, ਲਓ ਜੀ, ਜਿਹੜਾ ਵੀ ਘਰ ਤੁਸੀਂ ਦੇਖੋਗੇ ਭਿਆਨਕ ਹੜ੍ਹਾਂ ਦੀ ਮਾਰ ਹੇਠ ਹੈ। ਪਾਣੀ ਨੇ ਲਾਲਾ ਲਾਲਾ ਕਰਾ ਰੱਖੀ ਹੈ। ਲੋਕ ਇੰਨੇ ਕੁ ਔਖੇ ਨੇ, ਦੱਸਿਆ ਨਹੀਂ ਜਾ ਸਕਦਾ, ਸ਼ਬਦਾਂ 'ਚ ਬਿਆਨ ਨਹੀਂ ਕੀਤਾ ਜਾ ਸਕਦਾ। ਐਂ ਲੱਗਦਾ ਜਿਵੇਂ ਅਸੀਂ ਦਰਿਆ ਦੇ ਵਿੱਚ ਚੜ੍ਹੇ ਸਮੁੰਦਰ 'ਚ ਆ ਗਏ ਹੋਈਏ। ਪਰ ਆਹ ਦੇਖੋ ਘਰ, ਘਰਾਂ ਦੇ ਘਰ ਹੜ੍ਹ ਗਏ ਨੇ, ਲੋਕ ਵਿਚਾਰੇ ਬੇਘਰ ਹੋਏ ਬੈਠੇ ਨੇ, ਡੰਗਰ ਪਸ਼ੂ ਮਰ ਗਏ ਨੇ। ਇਸ ਤੋਂ ਇਲਾਵਾ ਬਹੁਤ ਭਾਰੀ ਜਿਹੜਾ ਨੁਕਸਾਨ ਇਸ ਏਰੀਏ ਦਾ ਹੋਇਆ ਹੈ। ਇਹ ਫਿਰੋਜ਼ਪੁਰ ਦਾ ਮੱਲਾਂ ਵਾਲਾ ਇਲਾਕਾ ਹੈ, ਉਹਦੇ ਪਿੰਡ ਨੇ। ਸੋ ਅਸੀਂ ਹੁਣ ਬੰਨ੍ਹ ਦੇ ਅੰਦਰ ਆ ਜਿੱਥੇ ਘਰ ਆ। ਦੇਖੋ ਕਿੱਡੀ ਸੋਹਣੀ ਕੋਠੀ ਪਾਈ ਹੈ। ਭਿਆਨਕ ਤਸਵੀਰਾਂ ਨੇ। ਇਹਨਾਂ ਤਸਵੀਰਾਂ ਨੂੰ ਦੇਖ ਕੇ ਮਨ ਦਹਿਲ ਸਕਦਾ ਹੈ ਕਿਉਂਕਿ ਹਾਲਾਤ ਜਿਹੜੇ ਬਹੁਤ ਜ਼ਿਆਦਾ ਬੁਰੇ ਨੇ। ਲਓ ਜੀ, ਆਹ ਘਰ ਦੇਖੋ, ਵਿੱਚ ਗੱਡੀ ਖੜ੍ਹੀ ਤੁਹਾਨੂੰ ਦਿਖਾਈ ਦੇ ਰਹੀ ਹੋਊਗੀ। ਸੋ ਇਹ ਗੱਡੀ, ਜਿਹੜੇ ਕਿਸੇ ਸਮੇਂ ਇੱਥੇ ਸੜਕਾਂ ਸੀ ਜਿਹੜੀਆਂ ਕਿ ਹੁਣ ਪਾਣੀ 'ਚ ਡੁੱਬ ਚੁੱਕੀਆਂ ਨੇ। ਕਈ ਕਈ ਥਾਵਾਂ ਤੇ 12-12, 15-15 ਫੁੱਟ ਪਾਣੀ ਹੈ। ਸੋ ਆਹ ਹਾਲ ਦੇਖੋ, ਆਹ ਕੋਠੀ ਦੇਖੋ ਜੀ, ਏਸੀ ਲੱਗੇ ਹੋਏ ਨੇ, ਕਿੱਡੀ ਸੋਹਣੀ ਕੋਠੀ ਹੈ ਤੇ ਇਹ ਸਾਰੇ ਆਲੇ ਦੁਆਲੇ ਪਾਣੀ ਨਾਲ ਇਹ ਘਿਰੀ ਜਾ ਚੁੱਕੀ ਹੈ। ਉਹ ਦੱਸਦੇ ਨੇ ਪਹਿਲਾਂ ਅਸੀਂ 23 'ਚ ਹੜ੍ਹੇ, ਹੁਣ ਫਿਰ ਹੜ੍ਹ ਗਏ, ਕਹਿੰਦੇ ਸਾਡੇ ਕੋਲੇ ਕੁਛ ਨਹੀਂ ਬਚਿਆ। ਲੋਕ ਇੰਨੇ ਔਖੇ ਨੇ ਵਿਚਾਰੇ। ਅੰਦਰ ਇੱਕ ਗੱਡੀ ਖੜ੍ਹੀ ਹੈ, ਮੇਬੀ ਹੋਂਡਾ ਸਿਟੀ ਲੱਗ ਰਹੀ ਹੈ, ਇਹ ਵੀ ਪਾਣੀ 'ਚ ਡੁੱਬੀ ਖੜ੍ਹੀ ਹੈ। ਉਹ ਟਰਾਲੀ ਫਸਲ ਦੀ ਭਰੀ ਖੜ੍ਹੀ ਲੱਗਦੀ ਹੈ ਇੱਕ ਦੂਸਰੇ ਪਾਸੇ, ਉਹ ਵੀ ਦਿਖਾਉਂਦੇ ਆ। ਆਹ ਘਰ, ਇਹ ਵੀ ਘਰ ਤੁਹਾਨੂੰ ਨੇੜੇ ਜਾ ਕੇ ਦਿਖਾਵਾਂਗੇ। ਤੇ ਮੀਂਹ ਲਗਾਤਾਰ ਪੈ ਰਿਹਾ, ਮੀਂਹ ਕਹਿੰਦਾ ਮੈਂ ਦੇਣਾ ਕੀ ਆ। ਆਹ ਦੇਖੋ ਜੀ, ਉਹ ਦੇਖੋ ਟਰੈਕਟਰ ਖੜ੍ਹਾ ਜੀ ਸਾਹਮਣੇ, ਗੁੱਡ ਲੱਕ ਲਿਖਿਆ ਟਰਾਲੀ ਤੇ। ਉਹ ਕੁੱਤਾ ਵੀ ਹੈ ਉਹਦੇ ਵਿੱਚ, ਖੁਰਲੀ ਜਿਹੀ ਦੇ ਵਿੱਚ ਕੁੱਤਾ ਵੀ ਬੈਠਾ ਹੋਇਆ ਜਿਹੜਾ ਨਜ਼ਰ ਇਸ ਸਮੇਂ ਪੈ ਰਿਹਾ ਹੈ। ਤਸਵੀਰਾਂ ਸਿੱਧੀਆਂ ਤੁਹਾਨੂੰ ਫਿਰੋਜ਼ਪੁਰ ਮੱਲਾਂ ਵਾਲਾ, ਜਿੱਥੇ ਹੜ੍ਹਾਂ ਦੀ ਬਹੁਤ ਮਾਰ ਪਈ ਆ, ਉੱਥੋਂ ਦੀਆਂ ਦਿਖਾ ਰਹੇ ਹਾਂ। ਇੱਕ ਗੱਲ ਮੈਂ ਤੁਹਾਨੂੰ ਹੋਰ ਕਹਿਣੀ ਹੈ ਕਿ ਹਜੇ ਇੱਥੇ ਬਹੁਤ ਰਾਸ਼ਨ ਪੱਤਾ ਬਹੁਤ ਹੈ, ਹਜੇ ਕੁਝ ਨਹੀਂ ਚਾਹੀਦਾ, ਹੈਨਾ। ਥੋੜ੍ਹੇ ਦਿਨਾਂ ਤੱਕ ਜਦੋਂ ਪਾਣੀ ਲਹਿ ਜਾਊਗਾ, ਉਦੋਂ ਜ਼ਰੂਰਤ ਹੋਊਗੀ, ਉਦੋਂ ਤੁਸੀਂ ਇਹਨਾਂ ਪਿੰਡਾਂ ਵੱਲ ਸਮਾਨ ਲੈ ਕੇ ਕੂਚ ਕਰਿਓ। ਹਜੇ ਮੇਰੇ ਭਰਾ ਆਪਦੇ ਘਰਾਂ 'ਚ ਬੈਠੋ। ਦੇਖੋ ਹਾਲ, ਤਸਵੀਰਾਂ, ਕਿੰਨੇ ਸੋਹਣੀਆਂ ਕੋਠੀਆਂ ਛੱਡ ਕੇ ਲੋਕਾਂ ਨੂੰ ਪਾਣੀ 'ਚੋਂ ਕੱਢਿਆ ਗਿਆ, ਕਿਉਂਕਿ ਜ਼ਿੰਦਗੀ ਅਤੇ ਮੌਤ ਦਾ ਸਵਾਲ ਹੈ। ਦੇਖੋ, ਜਿੱਧਰ ਵੀ ਕੈਮਰਾ ਜਾਂਦਾ, ਜਿੱਧਰ ਵੀ ਨਿਗਾਹ ਜਾਂਦੀ ਹੈ, ਪਾਣੀ ਹੀ ਪਾਣੀ ਨਜ਼ਰ ਆ ਰਿਹਾ ਹੈ। ਲਓ ਜੀ, ਆਹ ਆਪਾਂ ਆ ਗਏ, ਆਹ ਕੋਠੀ ਦੇਖੋ ਜੀ ਹਾਲ, ਇਹ ਪਿਛਲਾ ਪਾਸਾ ਹੈ।
ਵਾਹਿਗੁਰੂ, ਵਾਹਿਗੁਰੂ, ਕਿੱਡੀ ਸੋਹਣੀ ਕੋਠੀ ਆ। ਮੈਂ ਤੁਹਾਨੂੰ ਮੂਹਰੋਂ ਦਿਖਾਊਂਗਾ, ਤੁਸੀਂ ਕਹੋਗੇ ਯਾਰ ਕਿਉਂ ਇੰਨੀ ਭਿਆਨਕ ਮਾਰ ਹਰ ਵਾਰ, ਹਰ ਵਾਰ ਪੰਜਾਬ ਤੇ ਮਾਰੀ ਜਾਂਦੀ ਹੈ। ਪਰ ਨਾ ਪੰਜਾਬ ਮਰਿਆ, ਨਾ ਹਰਿਆ, ਨਾ ਡਰੂਗਾ, ਨਾ ਡਰਦਾ ਹੈ। ਪੰਜਾਬ ਫਿਰ ਉੱਠ ਕੇ ਖੜ੍ਹਾ ਹੋਊਗਾ। ਲੋਕ ਮਦਦ ਵਾਸਤੇ ਆ ਰਹੇ ਨੇ। ਦੇਖੋ ਕਿੱਡੀ ਸ਼ਾਨਦਾਰ ਕੋਠੀ ਹੈ ਤੇ ਕੋਠੀ ਤੇ ਲੀੜੇ ਸੁੱਕਣੇ ਪਾਏ ਹੋਏ, ਉਵੇਂ ਹੀ ਪਾਣੀ ਆ ਗਿਆ ਤੇ ਲੋਕ ਛੱਡ ਕੇ ਘਰਾਂ ਨੂੰ ਨਿਕਲ ਗਏ। ਦੇਖੋ ਲੋਹੇ ਦਾ ਕਿੱਡਾ ਵੱਡਾ ਦਰਵਾਜ਼ਾ ਬਾਹਰ ਹੈ, ਅੰਦਰ ਹਰ ਇੱਕ ਸੁਵਿਧਾ ਹੈ ਇਸ ਕੋਠੀ ਦੇ ਵਿੱਚ। ਆਹ ਦੇਖੋ ਹਲ ਇੱਥੇ ਬਾਹਰ ਰੱਖੇ ਹੋਏ ਨੇ ਦਰਾਂ 'ਚ। ਦੂਜਾ ਪਾਸਾ ਦਿਖਾਉਂਦੇ, ਚਾਰੇ ਪਾਸਿਓਂ ਇਹ ਕੋਠੀਆਂ ਪਾਣੀ 'ਚ ਘਿਰ ਗਈਆਂ ਨੇ। ਹੁਣ ਜਦੋਂ ਪਾਣੀ ਉਤਰੂਗਾ, ਉਦੋਂ ਨਿਉਆਂ 'ਚ ਪਾਣੀ ਪੈ ਜਾਊਗਾ, ਤਾਂ ਉਦੋਂ ਇਹ ਹਾਲਾਤ ਨਾ ਹੋ ਜਾਣ ਕਿ ਆਹ ਕੰਧਾਂ ਡਿੱਗ ਜਾਣ। ਦੇਖੋ ਏਸੀ ਲੱਗੇ ਹੋਏ ਨੇ, ਹੈ ਨਾ, ਐਨ ਟੈਂਕੀਆਂ ਸਮਰਸੀਬਲ ਕੀਤੇ ਹੋਏ ਨੇ। ਸੋ ਬਹੁਤ ਭਿਆਨਕ ਜਿਹੜਾ ਇਹ ਹੜ੍ਹਾਂ ਨੇ ਇਸ ਵਾਰ ਮਾਰ ਮਾਰੀ ਹੈ। ਸਾਡੇ ਪੰਜਾਬ ਦੇ ਲੋਕ ਫਿਰ ਦੁਖੀ ਹੋ ਕੇ ਇਹਨਾਂ ਹੜ੍ਹਾਂ ਦੇ ਵਿੱਚ ਰੁੜ੍ਹਨ ਦੀ ਕਗਾਰ ਤੇ ਹੈ। ਸਾਰੀਆਂ ਫਸਲਾਂ ਤਬਾਹ ਹੋ ਚੁੱਕੀਆਂ ਨੇ। ਵਾਹਿਗੁਰੂ, ਵਾਹਿਗੁਰੂ, ਦੇਖੋ ਤਸਵੀਰਾਂ, ਪਿਛਲਾ ਪਾਸਾ, ਹੈ ਨਾ, ਤੇ ਡੰਗਰ ਪਸ਼ੂ ਨਹੀਂ ਕੱਢੇ ਗਏ। ਡੰਗਰ ਪਸ਼ੂ ਅੰਦਰ ਹੀ ਮਹੀਆਂ ਬੰਨ੍ਹੀਆਂ ਹੋਈਆਂ ਨੇ, ਪੱਠਾ ਲੱਤਾ ਪਾ ਜਾਂਦੇ ਨੇ, ਸੁੱਕਾ ਚਾਰਾ। ਉਹ ਦੇਖੋ, ਦੇਖੋ ਡੰਗਰ ਦੇਖ ਰਹੇ ਆ ਮਹੀਆਂ ਮੋਹਰੇ ਵਿੱਚ ਦੀ। ਵਾਹਿਗੁਰੂ, ਵਾਹਿਗੁਰੂ, ਇਹਨਾਂ ਨੂੰ ਵੀ ਬਹੁਤ ਮੁਸ਼ਕਲ ਦਾ ਸਾਹਮਣਾ, ਪਸ਼ੂ ਜਾਂ ਜਿਹੜੇ ਜਨੌਰ ਨੇ, ਜਾਨਵਰ ਨੇ, ਇਹਨਾਂ ਨੂੰ ਬਹੁਤ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਮਾਲਕ ਕਰੇ ਕਦੇ ਵੀ ਪੰਜਾਬ ਤੇ ਅਜਿਹੇ ਹਾਲਾਤ ਨਾ ਆਉਣ। ਦੇਖੋ ਹਾਲਾਤ, ਵਾਹਿਗੁਰੂ, ਦੇਖੋ ਤਸਵੀਰਾਂ, ਵਾਹਿਗੁਰੂ, ਵਾਹਿਗੁਰੂ, ਮਾਲਕ ਮਿਹਰ ਕਰੇ। ਦੇਖੋ ਪਾਣੀ ਹੀ ਪਾਣੀ ਚਾਰੇ ਪਾਸੇ, ਹੈ ਨਾ, ਬਹੁਤ ਦਿਲ ਦੁਖਦਾ ਯਾਰ। ਐਡੀ ਵੱਡੀ ਤਰਾਸਦੀ ਅਸੀਂ ਹਰ ਸਾਲ ਝੱਲਦੇ ਹਾਂ। ਲਓ ਜੀ, ਆਹ ਦੇਖ ਲਓ ਝੋਨੇ ਦੇ, ਅਬ ਅਸੀਂ ਉਹ ਇਲਾਕੇ 'ਚ ਆ ਗਏ ਹਾਂ ਜਿੱਥੇ 4-4, 5-5 ਫੁੱਟ ਪਾਣੀ ਹੋਈ ਆ। ਆਹ ਝੋਨਾ ਤੁਹਾਨੂੰ ਡੁੱਬਿਆ ਹੋਇਆ ਨਜ਼ਰੀਂ ਪੈ ਰਿਹਾ, ਆਹ ਝੋਨੇ ਦੇ ਉੱਪਰ ਦੀ ਪਾਣੀ ਹੈ। ਦੇਖੋ ਕਿੰਨੀ ਮਿਹਨਤ ਨਾਲ ਬੀਜਿਆ, ਸਭ ਕੁਝ ਇਹ ਪਾਣੀ ਹੜ੍ਹ ਕੇ ਲੈ ਗਿਆ। ਮਾਲਕ ਕਰੇ ਪੰਜਾਬ ਤੇ ਕਦੀ ਵੀ ਇਦਾਂ ਦੇ ਹਾਲਾਤ ਨਾ ਬਣਨ। ਧੰਨਵਾਦ, ਸਤਿ ਸ਼੍ਰੀ ਅਕਾਲ।